ਵਾਹਿਗੁਰੂ ਜੀ। ਧੰਨ ਵਾਹਿਗੁਰੂ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਰਹਿਮਤ ਕੀਤੀ ਹੈ। ਰੋਜ਼ਾਨਾ ਵਾਂਗ ਆਪਣਿਆਂ ਚਰਨਾਂ ਵਿੱਚ ਲਿਆ ਬਿਠਾਇਆ ਹੈ। ਗੁਰੂ ਪਿਆਰ ਵਾਲੇ ਹਮੇਸ਼ਾ ਇੱਕ ਗੱਲ ਨੂੰ ਖਿਆਲ 'ਚ ਰੱਖਣਾ ਹੈ, ਧਿਆਨ 'ਚ ਰੱਖਣਾ ਹੈ ਕਿ ਜਦੋਂ ਇੱਕ ਪੁੱਤਰ, ਇੱਕ ਬੱਚਾ ਜਦੋਂ ਆਪਣੇ ਪਿਓ ਦਾ ਸਤਿਕਾਰ ਕਰਦਾ ਹੈ, ਪਿਓ ਦਾ ਆਗਿਆਕਾਰੀ ਹੁੰਦਾ ਹੈ, ਪਿਓ ਦੀ ਰਜ਼ਾ ਦੇ ਵਿੱਚ ਰਹਿੰਦਾ ਹੈ, ਤੇ ਉਹ ਫਿਰ ਉਤਨਾ ਹੀ ਪ੍ਰੇਮ ਵਾਪਸ ਮੋੜ ਕੇ ਉਹਨੂੰ ਦਿੰਦਾ ਹੈ। ਪਿਤਾ ਆਪਣਾ ਸਾਰੇ ਜੀਵਨ ਦਾ ਜੋ ਕਮਾਇਆ ਹੋਇਆ ਧਨ ਹੈ, ਜਿਤਨੀ ਆਪਣੀ ਸਾਰੀ ਉਮਰ ਦੀ ਉਹਦੀ ਕਮਾਈ ਹੈ, ਸਾਰਾ ਕੁਛ ਆਪਣੇ ਪੁੱਤ ਦੇ ਉੱਤੋਂ ਨਿਛਾਵਰ ਕਰ ਦਿੰਦਾ ਹੈ, ਬਸ਼ਰਤੇ ਪੁੱਤਰ ਲਾਇਕ ਹੋਵੇ।
ਇਸੇ ਤੇ ਇਸੇ ਤਰੀਕੇ ਦੇ ਨਾਲ ਗੁਰੂ ਪਿਆਰ ਵਾਲਿਓ, ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਐ ਸਿੱਖਾ, ਜੇ ਕਿਤੇ ਤੂੰ ਲਾਇਕ ਪੁੱਤਰ ਵਾਲਾ ਜੀਵਨ ਬਣਾ ਲਿਆ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਤੇਰੇ ਉਤੋਂ ਵੀ ਬੜੀਆਂ ਬਖਸ਼ਿਸ਼ਾਂ ਵਾਰ ਦੇਣੀਆਂ ਨੇ, ਬੜੀਆਂ ਕਿਰਪਾ ਸਤਿਗੁਰੂ ਦੀਆਂ ਹੁੰਦੀਆਂ ਨੇ। ਆਹ ਕਿਰਪਾ ਹੈ, ਆ ਨਿਸ਼ਾਨੀ ਹੈ ਕਿਰਪਾ ਦੀ, ਜਿਹੜੇ ਅਸੀਂ ਉੱਠ ਕੇ ਹਰ ਰੋਜ਼ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀਆਂ ਭਰਦੇ ਹਾਂ। ਨਹੀਂ ਤਾਂ ਮਾਫ ਕਰਨਾ, ਉੱਠਿਆ ਵੀ ਉੱਠਣਾ ਵੀ ਔਖਾ ਲੱਗਦਾ ਕਈਆਂ ਨੂੰ। ਕਈਆਂ ਨੂੰ ਉਹ ਸਪੀਕਰ ਲੱਗਦਾ ਹੁੰਦਾ, ਇਹ ਵੀ ਕਹਿੰਦੇ ਆ ਕਿਉਂ ਲੱਗਦਾ ਹੈ, ਮਾਫ ਕਰਨਾ। ਚੁੱਭਦੀ ਹੈ ਆਵਾਜ਼, ਕਹਿੰਦੇ ਕਿੱਥੇ ਸਵੇਰੇ ਸਵੇਰੇ, ਇਹੋ ਜਿਹੇ ਲਫ਼ਜ਼ ਵੀ ਕਈ ਵਰਤਦੇ ਆ, ਕਿੱਥੇ ਸਵੇਰੇ ਸਵੇਰੇ ਰੌਲਾ ਪਾਇਆ, ਕੰਨ ਖਾਧੇ ਆ। ਪਰ ਜਿਨ੍ਹਾਂ ਤੇ ਕਿਰਪਾ ਹੁੰਦੀ ਹੈ, ਜਿਹੜੇ ਸਤਿਗੁਰੂ ਦੇ ਪਿਆਰ ਵਾਲੇ ਨੇ ਨਾ, ਉਹ ਤਾਂ ਲੋਚਦੇ ਰਹਿੰਦੇ ਐ ਵੀ ਕਦੋਂ ਗੁਰੂ ਘਰ ਦੇ ਵਿੱਚੋਂ ਆਵਾਜ਼ਾਂ ਆਵੇ ਤੇ ਕਦੋਂ ਮੈਂ ਜਾ ਕੇ ਆਪਣੇ ਸਾਹਿਬ ਦੇ ਦੀਦਾਰੇ ਕਰਾਂ। ਸੋ ਇਹ ਗੁਰੂ ਕਿਰਪਾ ਹੀ ਉਹਨਾਂ ਤੇ ਹੁੰਦੀ ਹੈ ਜਿਹਨੂੰ ਨਾਨਕ ਜੀ ਆਪ ਆ ਕੇ ਉਠਾ ਕਰਕੇ ਆਵਾਜ਼ਾਂ ਮਾਰਦੇ ਆ ਵੀ ਚੱਲ ਪਿਆਰਿਆ, ਸਮਾਂ ਹੋ ਚੁੱਕਿਆ, ਉੱਠ ਕੇ ਇਸ਼ਨਾਨ ਪਾਣੀ ਕਰ, ਆਪਣਾ ਆਪਾ ਸਾਂਭ ਕਰਕੇ ਚੱਲ ਗੁਰੂ ਦਰਬਾਰ ਵਿੱਚ। ਕਿਰਪਾ ਤੋਂ ਬਿਨਾਂ ਨਹੀਂ ਹੁੰਦਾ। ਸੋ ਆਓ ਸਤਿਗੁਰੂ ਦੀ ਕਿਰਪਾ ਸਦਕਾ ਤਾਂ ਹੀ ਕਹੀਦਾ ਹੈ, ਤਾਂ ਹੀ ਇਹ ਸ਼ਬਦ ਵਾਰ-ਵਾਰ ਹਰ ਰੋਜ਼ ਰਿਪੀਟ ਹੁੰਦੇ ਹੈ ਵੀ ਉਹਨਾਂ ਦੀ ਕਿਰਪਾ ਸਦਕਾ, ਸਤਿਗੁਰਾਂ ਦੀ ਰਹਿਮਤ ਸਦਕਾ। ਜੇ ਉਹ ਚਾਹੁੰਦੇ ਹੈ ਤਾਂ ਇੱਥੇ ਆ ਸਕਦੇ ਆ, ਨਹੀਂ ਤਾਂ ਫਿਰ ਮਾਫ ਕਰਨਾ ਕਲਯੁਗੀਆਂ ਵਾਂਗ ਕੱਪੜਾ ਲੈ ਕਰਕੇ ਅਸੀਂ ਵੀ ਸੌਂ ਸਕਦੇ ਸੀ। ਪਰ ਜੇ ਸਤਿਗੁਰਾਂ ਦੀ ਕਿਰਪਾ ਹੈ ਤਾਂ ਹੀ ਕਹੀਦਾ ਭਾਈ ਹਰ ਪਲ ਹਰ ਸਵਾਸ ਨਾਲ ਉਹਨਾਂ ਦਾ ਧੰਨਵਾਦ ਕਰਦੇ ਰਹੀਏ। ਸਤਿਗੁਰੂ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ, ਆ ਸਵੱਲਾ ਸੁਭਾਗਾ ਸਮਾਂ ਸਾਡੀ ਝੋਲੀ ਪਾਇਆ। ਆਓ ਲਾਹੇ ਲੈਣ ਦਾ ਯਤਨ ਕਰੀਏ, ਮਨ ਬਿਰਤੀਆਂ ਇਕਾਗਰ ਕਰਕੇ ਬੈਠਣਾ ਹੈ, ਨਾਲ ਨਾਲ ਬਿਰਤੀ ਸਤਿਗੁਰਾਂ ਦੇ ਇਤਿਹਾਸ ਨਾਲ ਜੋੜਨੀ ਹੈ।
ਆਓ ਪਹਿਲਾਂ ਇਤਿਹਾਸ ਵਿਚਾਰ ਸ਼ੁਰੂ ਕਰਨ ਤੋਂ ਸਤਿਗੁਰਾਂ ਦੀ ਬਖਸ਼ਿਸ਼ ਨੂੰ ਗਜਾਉਣਾ ਕਰੀਏ। ਜਿਤਨੇ ਬੈਠੇ ਹੋ ਗੱਜ ਵੱਜ ਕੇ ਬੁਲੰਦ ਆਵਾਜ਼ ਦੇ ਵਿੱਚ ਕਲਗੀਧਰ ਜੀਆਂ ਦੀ ਬਖਸ਼ੀ ਹੋਈ ਫਤਿਹ ਦੁਹਰਾਉਣਾ ਕਰੋ ਜੀ। ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਇਤਿਹਾਸ ਵਿਚਾਰਾਂ ਦੇ ਵਿੱਚ ਆਪ ਜੀਆਂ ਨੇ ਪਿਛਲੇ ਦਿਨੀ ਸਰਵਣ ਕੀਤਾ ਸੀ ਕਿ ਜਦੋਂ ਸੱਚੇ ਪਾਤਸ਼ਾਹ ਜੀ ਜਾ ਕਰਕੇ ਬਹਿ ਜਾਂਦੇ ਐ ਮੜੀਆਂ ਦੇ ਵਿੱਚ, ਮਸਾਣਾਂ ਦੇ ਵਿੱਚ, ਫਿਰ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਗੱਲਾਂ ਨੇ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਐ। ਇਧਰੋਂ ਮਾਤਾ ਸੁਲੱਖਣੀ ਜੀ, ਇਹਨਾਂ ਦੇ ਪਿਤਾ ਮੂਲਾ ਚੌਣਾ ਖੱਤਰੀ ਜੀ, ਜੋ ਕਿ ਵਾਧਾ ਘਾਟਾ ਹੁੰਦਾ ਹੈ ਦੌਲਤ ਖਾਂ ਲੋਧੀ ਦੇ ਹਿਸਾਬ ਵਿੱਚ, ਤੀਜੀ ਵਾਰ ਜੋ ਹਿਸਾਬ ਹੋਇਆ ਆਪ ਜੀਆਂ ਨੇ ਪ੍ਰਸੰਗ ਸਾਰੇ ਸਰਵਣ ਕੀਤੇ ਹੈ। ਸੱਤ ਸੌ ਸੱਠ ਰੁਪਏ ਵਾਧਾ ਹੁੰਦਾ ਹੈ। ਤੇ ਮੂਲਾ ਚੌਣਾ ਜੀ ਬੜਾ ਯਤਨ ਕਰਦੇ ਨੇ ਕਿ ਮੈਂ ਕਿਵੇਂ ਨਾ ਕਿਵੇਂ ਸਮਝਾ ਬੁਝਾ ਕੇ ਨਾਨਕ ਜੀਆਂ ਨੂੰ ਲੈ ਕੇ ਆਵਾਂ, ਕਿਉਂਕਿ ਸਰਕਾਰੀ ਦਰਬਾਰੇ ਨੌਕਰੀ ਮਿਲਣੀ ਅੱਜ ਵੀ ਅਸੀਂ ਕਹਿੰਦੇ ਆ ਵੀ ਬੜੀ ਵੱਡੀ ਗੱਲ ਹੈ। ਤੇ ਉਹਨਾਂ ਸਮਿਆਂ ਦੇ ਵਿੱਚ ਮੂਲਾ ਚੌਣਾ ਜੀ ਆਖਣਾ ਕਰਦੇ ਸੀ, ਕਹਿੰਦੇ ਕਿੰਨੀ ਸੋਹਣੀ ਨੌਕਰੀ ਹੈ, ਕਿੰਨੀ ਵਧੀਆ ਡਿਊਟੀ ਮਿਲੀ ਹੋਈ ਹੈ ਮੋਦੀ ਖਾਨੇ ਦੀ, ਸਾਫ ਸੁਥਰਾ ਕੰਮ ਹੈ ਤੇ ਮੇਰੀ ਧੀ ਦਾ ਘਰ ਬੜਾ ਸੌਖਾ ਵਸੇਗਾ ਜੇ ਕਿਤੇ ਨਾਨਕ ਮੇਰੀ ਗੱਲ ਸੁਣ ਕਰਕੇ, ਕਿਉਂਕਿ ਦੁਨੀਆਦਾਰ ਨੂੰ ਤਾਂ ਆਪਣੇ ਹਿਸਾਬ ਨਾਲ ਸਹੀ ਲੱਗਦਾ ਨਾ ਕੰਮ। ਕੱਲ ਵੀ ਵਿਚਾਰ ਆਪ ਜੀਆਂ ਨੇ ਸਰਵਣ ਕੀਤੀ ਸੀ ਵੀ ਅਸੀਂ ਆਪਣੇ ਹਿਸਾਬ ਨਾਲ ਸਹੀ ਰੱਖਦੇ ਹਾਂ। ਅਸੀਂ ਕਹਿੰਦੇ ਆ ਵੀ ਜਿਵੇਂ ਅਸੀਂ ਸੋਚਦੇ ਹਾਂ, ਅਸੀਂ ਸਮਝਦੇ ਹਾਂ, ਬਸ ਉਵੇਂ ਹੀ ਸਹੀ ਹੈ। ਪਰ ਨਹੀਂ ਪਿਆਰਿਓ, ਚਾਲੀ ਗੁਰੂ ਦੀ ਚੱਲਾਂਗੇ ਤਾਂ ਚੰਗੇ ਰਵਾਂਗੇ। ਹੁਣ ਇੱਥੇ ਮੂਲਾ ਚੌਣਾ ਖੱਤਰੀ ਜੀ ਇਹਨਾਂ ਦਾ ਵਿਚਾਰ ਸੀ ਵੀ ਬੜੀ ਚੰਗੀ ਨੌਕਰੀ ਮਿਲੀ ਹੈ, ਕਿਤੇ ਖੁੰਝ ਨਾ ਜਾਵੇ। ਹਰ ਯਤਨ ਵਸੀਲਾ ਕਰਦੇ ਆ ਕਿ ਮੈਂ ਨਾਨਕ ਨੂੰ ਸਮਝਾ ਕਰਕੇ ਸਹੀ ਰਸਤੇ ਤੇ ਲੈ ਆਵਾਂ। ਹਾਲਾਂਕਿ ਸ਼ਾਮਾ ਪੰਡਤ ਜੀਆਂ ਦਾ ਪ੍ਰਸੰਗ ਪ੍ਰਸੰਗ ਆਪ ਜੀਆਂ ਨੇ ਸਰਵਣ ਕੀਤਾ ਸੀ ਵੀ ਉਹ ਵੀ ਕਹਿ ਕੇ ਜਾਂਦੇ ਐ ਮੂਲਾ ਜੀਆਂ ਨੂੰ ਵੀ ਇਹ ਭੁੱਲਿਆ ਨਹੀਂ, ਭੁੱਲੇ ਆਪਾਂ, ਭੁੱਲਿਆ ਤੂੰ ਹੈ ਜਿਹੜਾ ਇਹਨੂੰ ਸਹੀ ਰਸਤੇ ਤੇ ਲਿਆਉਣਾ ਹੈ, ਉਹ ਇਹ ਤਾਂ ਦੁਨੀਆ ਨੂੰ ਸਹੀ ਰਸਤੇ ਤੇ ਪਾਉਣ ਵਾਸਤੇ ਆਇਆ। ਪਰ ਫਿਰ ਥੋੜਾ ਜਿਹਾ ਚਿਰ ਆਪਾਂ ਕਈ ਵਾਰ ਅਰਜ਼ ਕੀਤੀ ਹੈ ਵੀ ਉਹ ਅਸਰ ਰਹਿੰਦਾ ਸੀ, ਫਿਰ ਮਾਇਆ ਪੈ ਜਾਂਦੀ ਸੀ। ਤੇ ਹੁਣ ਬੜੇ ਯਤਨ ਮਾਤਾ ਸੁਲੱਖਣੀ ਜੀਆਂ ਦੇ ਪਿਤਾ ਜੀ ਕਰ ਰਹੇ ਹੈ। ਨਵਾਬ ਦੌਲਤ ਖਾਂ ਦੇ ਪਾਸ ਜਾਂਦਾ ਹੈ, ਜਾ ਕਰਕੇ ਅਰਜ਼ ਕਰਦਾ ਹੈ, ਬੇਨਤੀ ਕਰਦਾ ਹੈ। ਤੇ ਇਤਿਹਾਸ ਲਿਖਦਾ, ਕਹਿੰਦੇ ਫਿਰ ਜਦੋਂ ਕੋਈ ਦ੍ਰਿੜ ਨਿਸ਼ਚਾ ਉੱਥੇ ਨਹੀਂ ਹੋਇਆ, ਫੈਸਲਾ ਨਹੀਂ ਹੋਇਆ, ਤਾਂ ਫਿਰ ਇਹਨਾਂ ਦੀ ਇੱਕ ਮੁੱਲਾ ਨੂੰ ਲੈ ਕੇ ਜਾਂਦਾ ਹੈ। ਇਹ ਮੁੱਲਾ ਜਿਹੜਾ ਨਵਾਬ ਦੌਲਤ ਖਾਂ ਦਾ ਵੀ ਅਜੀਜ਼ ਹੈ। ਉਹ ਮੁੱਲਾ ਨੂੰ ਲੈ ਕੇ ਗਿਆ, ਇਹ ਝਾੜੇ ਕਰਦਾ ਹੁੰਦਾ ਸੀ ਮੁੱਲਾ ਜਿਹੜਾ, ਜਿਵੇਂ ਆਪਾਂ ਅੱਜ ਕੱਲ੍ਹ ਹੱਥ ਹੌਲਾ ਕਹਿੰਦੇ ਆ, ਕਈ ਮਾਲਵੇ 'ਚ ਥੌਲਾ ਕਰਨਾ ਕਹਿ ਦਿੰਦੇ ਆ ਤੇ ਝਾੜਾ ਕਰਨਾ ਆਪਣੇ 'ਚ ਵੀ ਕਹਿ ਦਿੰਦੇ ਆ। ਉਹ ਕਹਿੰਦੇ ਜਿਹੜਾ ਮੁੱਲਾ ਹੈ ਨਾ, ਉਹ ਉਹ ਝਾੜਾ ਕਰਿਆ ਕਰੇ ਤੇ ਲੋਕ ਆਇਆ ਕਰਨ ਉਹਦੇ ਕੋਲ। ਅੱਜ ਕੱਲ੍ਹ ਸਾਡੇ ਸਿੱਖ ਵੀ, ਅਸੀਂ ਵੀ ਤੁਰੇ ਫਿਰਦੇ ਰਹਿੰਦੇ ਆ। ਤੇ ਉਹ ਮੂਲਾ ਜੀ ਜਾਂਦੇ ਆ ਉਹਨੂੰ ਲੈ ਕਰਕੇ, ਕਹਿੰਦੇ ਆਓ ਚੱਲੋ ਮੇਰੇ ਨਾਲ, ਮੇਰਾ ਜਵਾਈ ਹੈ ਜਿਹੜਾ ਨਾਨਕ, ਕਹਿੰਦੇ ਮਸਾਣਾ ਦੇ ਵਿੱਚ ਬੈਠਾ, ਪਤਾ ਨਹੀਂ ਕੀ ਉਹਦੇ ਤੇ ਕੋਈ ਉਪਰਾ ਸਾਇਆ ਆਇਆ ਹੈ। ਕਹਿੰਦੇ ਉਹ ਮਸਾਣਾ ਦੇ ਵਿੱਚੋਂ ਉੱਠ ਕੇ ਹੀ ਨਹੀਂ ਆਉਂਦਾ, ਉੱਥੇ ਬੈਠਾ ਜਾ ਕੇ ਸਮਾਧੀ ਲਾ ਕੇ। ਮੁੱਲਾ ਨੂੰ ਲੈ ਕਰਕੇ ਗਏ ਨਾ ਜਦੋਂ, ਮੁੱਲਾ ਜਾ ਕੇ ਉਹ ਲੱਗਾ ਝਾੜਾ ਕਰਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇਤਰ ਬੰਦ ਕਰਕੇ ਇਦਾਂ ਬੈਠੇ ਸੀ। ਨੇਤਰ ਖੋਲੇ ਜਦੋਂ ਵੇਖਿਆ ਮੁੱਲਾਂ ਦੇ ਵੱਲ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਬਾਣੀ ਉਚਾਰਨਾ ਕੀਤੀ ਹੈ। ਪਹਿਲਾ ਸ਼ਬਦ ਸਤਿਗੁਰਾਂ ਨੇ ਆਖਿਆ, ਤ੍ਰਿਗ ਤਿਨਾ ਕਾ ਜੀਵਿਆ ਜੇ ਲਿਖ ਲਿਖ ਵਿੱਚ ਹੈ ਨਾਓ।
ਕਹਿੰਦੇ ਧ੍ਰਿਗ ਹੈ, ਧ੍ਰਿਕਾਰ ਹੈ ਉਹਨਾਂ ਦੇ ਉੱਤੇ। ਮੈਂ ਨਹੀਂ ਕਹਿ ਰਿਹਾ ਭਾਈ, ਗੁਰਬਾਣੀ ਕਹਿ ਰਹੀ ਹੈ। ਧ੍ਰਿਕਾਰ ਹੈ ਕਹਿੰਦੇ ਉਹਨਾਂ ਦੇ ਉੱਤੇ ਜਿਹੜੇ ਕਹਿੰਦੇ ਲਿਖ ਲਿਖ ਕੇ ਨਾਂ ਵੇਚਦੇ ਆ, ਜਿਹੜੇ ਆਖ ਦਿੰਦੇ ਆ ਆਹ ਲੈ ਜਾ, ਆ ਤੈਨੂੰ ਆ, ਕਈ ਉਹ ਪਰਚੀਆਂ ਜੇ ਵੀ ਬਣਾ ਕੇ ਦਿੰਦੇ ਆ, ਕਹਿੰਦੇ ਆਹ ਲੈ ਜਾ, ਤੈਨੂੰ ਆਹ ਦਿੱਤਾ, ਘਰ ਚ ਲਿਜਾ ਕੇ ਰੱਖ ਦੇ, ਖੁਸ਼ੀ ਆ ਜਾਏਗੀ, ਸੁੱਖ ਸ਼ਾਂਤੀ ਹੋ ਜਾਏਗੀ। ਕਹਿੰਦੇ ਧ੍ਰਿਕਾਰ ਹੈ ਉਹਨਾਂ ਦੇ ਉੱਤੇ। ਲਾਹਨਤਾਂ ਪਾਉਂਦੀ ਹੈ ਗੁਰਬਾਣੀ ਪਿਆਰਿਓ ਐਸਿਆਂ ਬੰਦਿਆਂ ਨੂੰ। ਤੇ ਅਸੀਂ ਉਹਨਾਂ ਨੂੰ ਕੀ ਕਹਿੰਦੇ ਆ ਜੀ? ਤਕੜੇ ਹੋ ਕੇ ਜਰਾ ਜਵਾਬ ਦਿਓ, ਅਸੀਂ ਕੀ ਕਹਿੰਦੇ ਆ? ਸਿਆਣੇ, ਇਹੀ ਕਹਿੰਦੇ ਆ ਨਾ। ਤੇ ਗੁਰਬਾਣੀ ਤਾਂ ਉਹਨਾਂ ਨੂੰ ਮੂਰਖ ਕਹਿ ਰਹੀ ਹੈ। ਅਸੀਂ ਕੀ ਕਹਿੰਦੇ ਆ? ਅਸੀਂ ਕਹਿੰਦੇ ਜੀ ਬੜਾ ਸਿਆਣਾ ਹੈ। ਜਿੱਡਾ ਵੱਡਾ ਬਾਬਾ ਗੱਪ ਮਾਰਦਾ ਹੈ, ਓਡਾ ਵੱਡਾ ਬਾਬਾ ਸਿਆਣਾ ਹੈ। ਤੇ ਉਹ ਦੇਖਦੇ ਹੀ ਆ ਅੱਜ ਕੱਲ੍ਹ ਆ ਗੁਰੂ ਕੇ ਪਿਆਰੇ ਸਿੰਘ ਜਾ ਕੇ ਜਦੋਂ ਸਵਾਲ ਕਰਦੇ ਆ, ਫਿਰ ਕੋਈ ਜਵਾਬ ਨਹੀਂ ਆਉਂਦਾ। ਆ ਦੇਖੀ ਹੋਣੀ ਆ ਤੁਸੀਂ, ਉਹ ਇੱਕ ਉਹ ਮਾਈ ਇੱਕ ਉਹ ਕਰਦੀ ਏ ਆਪਣਾ ਹਿਸਾਬ ਕਿਤਾਬ, ਜੇ ਸਿੰਘ ਜਾ ਕੇ ਇਦਾਂ ਕਹਿੰਦੇ ਮਾਤਾ ਸਾਡਾ ਗੱਡੀ ਦਾ, ਮੇਰੀ ਗੱਡੀ ਦਾ ਨੰਬਰ ਦੱਸੀ ਕਹਿੰਦੇ। ਉਹ ਫਿਰ ਬਾਬੇ ਨੂੰ ਕੋਈ ਗੱਲ ਨਹੀਂ ਆਉਂਦੀ, ਕਿਉਂਕਿ ਜੇ ਕੁਝ ਹੋਵੇ ਤਾਂ ਗੱਲ ਆਵੇ ਨਾ। ਤੇ ਫਿਰ ਉਹ ਅੱਗੋਂ ਐਦਾਂ ਬਾਬਾ ਜੀ ਚੁੱਪ ਹੋ ਕਰਕੇ ਬਹਿ ਜਾਂਦੇ ਆ, ਜਵਾਬ ਕੋਈ ਨਹੀਂ ਆਉਂਦਾ। ਤੇ ਗੁਰੂ ਪਿਆਰ ਵਾਲਿਓ ਕੁਛ ਨਹੀਂ ਹੁੰਦਾ, ਇਹ ਸਿਰਫ ਇੱਕ ਤਰੀਕਾ ਹੁੰਦਾ ਹੈ, ਸ਼ਬਦਾਂ ਦਾ ਮਾਇਆ ਜਾਲ ਪਾ ਲੈਂਦੇ, ਹੋਰ ਕੁਛ ਨਹੀਂ ਹੁੰਦਾ। ਇਹ ਇਹੋ ਜੀ ਉਹਨਾਂ ਦੇ ਕੋਲ ਜੁਗਤੀ ਆ ਜਾਂਦੀ ਹੈ, ਹੋਰ ਕੁਛ ਨਹੀਂ ਹੈ। ਰਹੋ ਵਿਚਾਰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਧ੍ਰਿਗ ਤਿਨਾਂ ਦਾ ਜੀਵਿਆ, ਜੇ ਲਿਖ ਲਿਖ ਵੇਚੈ ਨਾਉ। ਜਦੋਂ ਇੰਨਾ ਸ਼ਬਦ ਉਚਾਰੇ ਨਾ, ਮੁੱਲਾ ਨੇ ਵੇਖਿਆ, ਕਹਿੰਦੇ ਕੌਣ ਹੈ ਤੂੰ? ਕਹਿੰਦੇ ਕੌਣ ਹੈ ਦੱਸ ਸਾਨੂੰ, ਨਾਂ ਦੱਸ ਆਪਣਾ, ਜਿਵੇਂ ਉਹ ਕਰਦੇ ਹੁੰਦੇ ਵੀ ਤੇਰਾ ਨਾਂ ਕੀ ਹੈ ਦੱਸ ਜਿਹੜਾ ਵਿੱਚ ਆਇਆ ਇਹਦੇ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਕਹਿਣਾ ਕਰਦੇ ਐ, ਕਹਿੰਦੇ ਮਾਰੂ ਮਹੱਲਾ ਪਹਿਲਾ, ਮਾਰੂ ਰਾਗ ਦੇ ਵਿੱਚ ਧੰਨ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਨੌ ਸੌ ਇਕਾਨਵੇਂ ਅੰਗ ਦੇ ਉੱਤੇ, ਕੋਈ ਆਖੈ ਭੂਤਨਾ ਕੋ ਕਹੈ ਬੇਤਾਲਾ। ਮੁੱਲਾ ਜੀ ਮੈਨੂੰ ਕੋਈ ਭੂਤਨਾ ਆਖੀ ਜਾਂਦਾ ਹੈ, ਇਹ ਆਖਦਾ ਨਾਨਕ ਭੂਤ ਬਣ ਗਿਆ, ਜਿਹੜਾ ਮਸਾਣਾ ਮੜੀਆਂ ਦੇ ਵਿੱਚ ਬੈਠਾ ਜਾ ਕਰਕੇ। ਕੋ ਕਹੈ ਬੇਤਾਲਾ, ਬੇਤਾਲਾ ਕਹਿੰਦੇ ਐ ਜਿੰਨ ਨੂੰ। ਉਹ ਕਹਿੰਦੇ ਕੋਈ ਮੈਨੂੰ ਭੂਤ ਕਹਿੰਦਾ, ਕੋਈ ਜਿੰਨ ਕਹਿੰਦਾ ਹੈ, ਕੋਈ ਆਖੈ ਆਦਮੀ ਨਾਨਕ ਵਿਚਾਰਾ।
ਤੇ ਕੋਈ ਵਿਚਾਰਾ ਜਿਹਾ, ਆਜਿਜ਼ ਜਿਹਾ, ਨਿਮਾਣਾ ਜਿਹਾ ਆਦਮੀ ਆਖ ਦਿੰਦਾ ਹੈ ਵੀ ਨਹੀਂ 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 ਨਹੀਂ, ਇਹ ਏਦਾਂ ਦਾ ਕੁਛ ਨਹੀਂ, ਇਹ ਵਿਚਾਰਾ ਭੋਲਾ ਹੈ। ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਇਹ ਤਾਂ ਵਿਚਾਰਾ ਹੈ, ਤਰਸ ਜਿਹੀ ਦੀ ਹਾਲਤ ਦੇ ਵਿੱਚ ਆਪਾਂ ਕਹਿ ਦਿੰਦੇ ਆ। ਇਸ ਤਰੀਕੇ ਦੇ ਨਾਲ ਗੁਰੂ ਸਾਹਿਬ ਕਹਿੰਦੇ ਕਈ ਮੈਨੂੰ ਏਦਾਂ ਇਸ ਨਾਮ ਨਾਲ ਵੀ ਸੱਦਦੇ, ਪਰ ਕਹਿੰਦੇ ਭਇਆ ਦੀਵਾਨਾ ਸ਼ਾਹ ਕਾ ਨਾਨਕ ਬਉਰਾਨਾ। ਪਰ ਕਹਿੰਦੇ ਅਸਲ 'ਚ ਖੇਡ ਕੀ ਹੈ ਮੁੱਲਾ ਜੀ? ਨਾਨਕ ਤਾਂ ਕਹਿੰਦੇ ਆਪਣੇ ਸ਼ਾਹ ਦੇ ਪਿਆਰ ਦੇ ਵਿੱਚ ਦੀਵਾਨਾ ਹੋਇਆ ਹੋਇਆ ਹੈ। ਹਉ ਹਰ ਬਿਨ ਅਵਰ ਨਾ ਜਾਣਾ, ਮੈਂ ਹਰੀ ਤੋਂ ਬਿਨਾਂ ਕਹਿੰਦੇ ਹੋਰ ਕਿਸੇ ਨੂੰ ਜਾਣਦਾ ਹੀ ਨਹੀਂ। ਤੇ ਅੱਜ ਵੀ ਬੜੇ ਗੁਰੂ ਕੇ ਪਿਆਰੇ ਚੜ੍ਹਦੀ ਕਲਾ ਵਾਲੇ ਮਿਲਦੇ ਆ ਬਾਬਾ ਜੀ, ਮਾਤਾਵਾਂ ਵੀ ਕਈ ਮਿਲਦੀਆਂ ਨੇ, ਬਾਬਾ ਜੀ ਗੁਰੂ ਸਾਹਿਬ ਤੋਂ ਬਿਨਾਂ ਕਿਤੇ ਨਹੀਂ ਜਾਂਦੇ, ਗੁਰੂ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦੇ, ਐਸੇ ਵੀ ਹੈ ਨੇ ਅੱਜ। ਤੇ ਸਤਿਗੁਰੂ ਸੱਚੇ ਪਾਤਸ਼ਾਹ ਵੀ ਇੱਥੇ ਕਹਿੰਦੇ ਐ, ਕਹਿੰਦੇ ਮੁੱਲਾ ਜੀ ਮੈਂ ਆਪਣੇ ਸ਼ੋਹ ਦੇ ਪਿਆਰ ਵਿੱਚ, ਆਪਣੇ ਰੱਬ ਦੇ ਪਿਆਰ ਵਿੱਚ ਦੀਵਾਨਾ ਹੋਇਆ, ਤਾਂ ਕਰਕੇ ਮੈਨੂੰ ਲੋਕ ਬੌਰਾ ਕਹਿੰਦੇ ਐ। ਕੋਈ ਮੈਨੂੰ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਹੈ, ਪਰ ਮੈਂ ਆਪਣੇ ਪਿਆਰੇ ਦੇ ਪਿਆਰ ਵਿੱਚ ਭਿੱਜਿਆ। ਤਉ ਦੀਵਾਨਾ ਜਾਣੀਐ ਜਾਂ ਭੈ ਦੀਵਾਨਾ ਹੋਏ। ਕਹਿੰਦੇ ਦੀਵਾਨਾ ਉਹਨੂੰ ਜਾਣਿਆ ਜਾਂਦਾ ਹੈ ਜਿਹੜਾ ਕਹਿੰਦੇ ਆਪਣੇ ਇਸ਼ਟ ਦੇ ਪਿਆਰ ਵਿੱਚ ਕਹਿੰਦੇ ਦੀਵਾਨਾ ਹੋਵੇ, ਉਹਦੇ ਉਹਦੇ ਭੈ ਵਿੱਚ, ਉਹਦੇ ਡਰ ਵਿੱਚ ਦੀਵਾਨਾ ਹੋਵੇ। ਏਕੀ ਸਾਹਿਬ ਬਾਹਰਾ ਦੂਜਾ ਅਵਰ ਨ ਜਾਣੈ ਕੋਏ। ਇੱਕੋ ਇੱਕ ਸਾਹਿਬ ਕਹਿੰਦੇ ਜਿਹਦਾ ਉਹਨੂੰ ਨੇਚਾ ਹੋਵੇ ਤੇ ਦੂਜੇ ਕਿਸੇ ਨੂੰ ਉਹ ਜਾਣਦਾ ਨਾ ਹੋਵੇ। ਤਉ ਦੀਵਾਨਾ ਜਾਣੀਐ ਜਾਂ ਏਕਾਕਾਰ ਕਮਾਏ। ਆਪਣੇ ਉਸ ਇੱਕ ਇਸ਼ਟ ਦੀ ਆਖੀ ਹੋਈ ਕਾਰ ਕਮਾਉਣੀ, ਉਹਦੇ ਆਖੇ ਤੋਂ ਬਾਹਰ ਨਾ ਜਾਣਾ, ਜਿਵੇਂ ਉਹਨੇ ਆਖ ਦਿੱਤਾ ਉਵੇਂ ਕਰਨਾ ਹੈ। ਬਚਨ ਸਰਵਣ ਕੀਤੇ ਆ ਤੁਸੀਂ ਪਹਿਲਾਂ। ਹੁਕਮ ਪਛਾਣੈ ਖਸਮ ਕਾ, ਦੂਜੀ ਅਵਰ ਸਿਆਣਪ ਕਾਏ। ਇੱਕੋ ਇੱਕ ਕਹਿੰਦੇ ਆਪਣੇ ਖਸਮ ਦਾ, ਆਪਣੇ ਇਸ਼ਟ ਦਾ, ਆਪਣੇ ਮੁਰਸ਼ਿਦ ਦਾ ਹੁਕਮ ਨੂੰ ਉਹ ਪਛਾਣੇ, ਹੋਰ ਕੋਈ ਸਿਆਣਪ ਕਹਿੰਦੇ ਆਪਣੀ ਨਾ ਵਰਤੇ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਤੇ ਚੱਲਦੀਆਂ ਵੀ ਨਹੀਂ। ਜਿੰਨੀਆਂ ਮਰਜ਼ੀ ਸਿਆਣਪਾਂ ਅਸੀਂ ਲਾ ਕਰਕੇ ਵੇਖ ਲਈਏ, ਇਹ ਚੱਲਦੀਆਂ ਨਹੀਂ ਕਹਿੰਦੇ ਉਹਦੇ ਅੱਗੇ। ਤਉ ਦੀਵਾਨਾ ਜਾਣੀਐ ਜਾਂ ਸਾਹਿਬ ਤਰੇ ਪਿਆਰ। ਆਪਣੇ ਸਾਹਿਬ ਨਾਲ ਕਹਿੰਦੇ ਜਿਹੜਾ ਪਿਆਰ ਧਰਦਾ ਹੈ ਨਾ ਗੂੜਾ, ਉਹ ਕਹਿੰਦੇ ਮੰਨਿਆ ਜਾਂਦਾ ਹੈ ਦੀਵਾਨਾ। ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ। ਆਪਣੇ ਆਪ ਨੂੰ ਕਹਿੰਦੇ ਨੀਵਾਂ ਜਾਣੇ, ਮੰਦਾ ਜਾਣੇ, ਪਰ ਮਾਫ ਕਰਨਾ। ਉਹ ਕਹਿੰਦੇ ਸੀ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਤੇ ਸਾਡਾ ਹਿਸਾਬ ਉਲਟਾ ਹੋਇਆ ਪਿਆ ਅੱਜ ਕੱਲ੍ਹ ਪਿਆਰਿਓ। ਅਸੀਂ ਕਹਿੰਦੇ ਆ ਮੈਂ ਮਾੜਾ ਨਹੀਂ ਤੇ ਕੋਈ ਚੰਗਾ ਨਹੀਂ। ਅਸੀਂ ਅੱਜ ਕੱਲ੍ਹ ਆਪਣੇ ਆਪ ਨੂੰ ਕਹਿੰਦੇ ਆ ਵੀ ਮੈਂ ਬੜਾ ਚੰਗਾ ਤੇ ਫਲਾਣਾ ਬੜਾ ਮਾੜਾ ਹੈ, ਉਹ ਤੇ ਦੇਖੋ ਜੀ ਇਦਾਂ, ਉਹ ਤੇ ਇਦਾਂ। ਨਹੀਂ ਪਿਆਰਿਆ, ਤੂੰ ਕਿਸੇ ਤੋਂ ਕੀ ਲੈਣਾ ਹੈ? ਜਿਹੜਾ ਜਿੱਥੇ ਮਰਜ਼ੀ ਖੜਾ ਹੈ, ਜਿਹਦੀ ਜਿੱਦਾਂ ਦੀ ਮਰਜ਼ੀ ਸੋਚ ਹੈ, ਜਿਹਦਾ ਜਿੱਦਾਂ ਦਾ ਮਰਜ਼ੀ ਜੀਵਨ ਹੈ, ਤੂੰ ਆਪਣੇ ਤੱਕ ਮਤਲਬ ਰੱਖ। ਤੇਰਾ ਮਕਸਦ ਹੋਣਾ ਆਪ ਸਵਾਰੈ ਮੈਂ ਮਿਲਿਆ, ਮੈਂ ਮਿਲਿਆ ਸੁਖ ਹੋਏ। ਤੇਰਾ ਮਕਸਦ ਹੈ ਮਨ ਤੂੰ ਜੋਤ ਸਰੂਪ ਹੈ, ਤੂੰ ਆਪਣੇ ਮਨ ਨੂੰ ਸਮਝਾ, ਆਪਣੇ ਆਪ ਤੇ ਕੰਮ ਕਰ, ਦੂਜਿਆਂ ਨੂੰ ਸੁਧਾਰਨ ਤੇ ਮਾਫ ਕਰਨਾ। ਇੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੁਰੇ ਐ ਤੇ ਕੀ ਕੁਛ ਸੁਣਨਾ ਪੈ ਰਿਹਾ। ਗੁਰੂ ਸਾਹਿਬ ਆਪ ਰੱਬ ਅਕਾਲ ਪੁਰਖ ਜੋਤ ਧਾਰ ਕੇ ਆਇਆ ਹੈ ਤੇ ਸਤਿਗੁਰੂ ਨੂੰ ਲੋਕਾਂ ਨੇ ਨਹੀਂ ਬਖਸ਼ਿਆ, ਅਸੀਂ ਕਾਹਦੇ ਵਿਚਾਰੇ ਆ ਭਾਈ? ਤਾਂ ਕਰਕੇ ਆਪਣੇ ਆਪ ਤੇ ਪਹਿਲਾਂ ਕੰਮ ਕਰੀਏ। ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ, ਸਾਰੇ ਸੰਸਾਰ ਨੂੰ ਹੀ ਕਹਿੰਦੇ ਕਹਿ ਦੇ ਵੀ ਭਲਾ ਹੈ, ਚੰਗਾ ਹੈ। ਇਹ ਅਵਸਥਾ ਕਹਿੰਦੇ ਜਦੋਂ ਬਣ ਜਾਂਦੀ ਹੈ ਨਾ, ਫਿਰ ਇੱਕ ਸਹੀ ਦੀਵਾਨਾ, ਸਹੀ ਸਿੱਖ ਪੈਦਾ ਹੁੰਦਾ ਹੈ। ਮੁੱਲਾ ਨੂੰ ਜਦੋਂ ਸਤਿਗੁਰਾਂ ਨੇ ਐਦਾਂ ਬਚਨ ਆਖੇ, ਮੁੱਲਾ ਭੌਰਾ ਰਹਿ ਜਾਂਦਾ ਹੈ, ਕਹਿੰਦਾ ਹੱਦ ਹੋਈ, ਕਿਹੜੀ ਬਾਣੀ ਨਾਨਕ ਉਚਾਰਦਾ ਹੈ? ਜਦੋਂ ਇਹ ਇਹ ਸ਼ਬਦ ਸੁਣਾਇਆ, ਹੋਰ ਬਚਨ ਸਤਿਗੁਰਾਂ ਨੇ ਆਖੇ, ਉਪਦੇਸ਼ ਕੀਤਾ ਮੁੱਲਾ ਨੂੰ, ਸ਼ਾਮੇ ਪੰਡਤ ਵਾਂਗ ਉਹ ਵੀ ਢਹਿ ਪਿਆ, ਹੱਥ ਜੋੜ ਲਏ, ਕਹਿੰਦਾ ਖਿਮਾ ਕਰਿਓ, ਕਹਿੰਦਾ ਮੈਂ ਇਹਨਾਂ ਦੇ ਆਖੇ ਤੇ ਆ ਗਿਆ। ਨਵਾਬ ਦੌਲਤ ਖਾਂ ਦੇ ਦਰਬਾਰ ਵਿੱਚ ਇਹ ਗਏ ਸੀ, ਇਹਨਾਂ ਦੇ ਆਖੇ ਮੈਂ ਆ ਗਿਆ, ਖਿਮਾ ਕਰਿਓ। ਤੇ ਹੁਣ ਮੁੱਲਾ ਚੌਣਾ ਜੀਆਂ ਨੂੰ ਉਹ ਜਿਹੜਾ ਨਾਲ ਆਇਆ ਸੀ ਮੁੱਲਾ ਝਾੜਾ ਪਾਉਣ ਵਾਲਾ, ਉਹ ਕਹਿੰਦੇ ਲੈ ਕੇ ਜਾਂਦਾ ਦੁਬਾਰਾ ਫਿਰ ਦਰਬਾਰ ਦੇ ਵਿੱਚ। ਦੌਲਤ ਖਾਂ ਦੇ ਪਾਸ ਲੈ ਕੇ ਜਦੋਂ ਗਿਆ ਨਾ, ਆਖਣਾ ਕਰਦਾ ਦੌਲਤ ਖਾਂ ਲੋਧੀ ਨੂੰ, ਕਹਿੰਦਾ ਜੀ ਨਾਨਕ ਕੋਈ ਆਮ ਮਨੁੱਖ ਨਹੀਂ, ਉਹ ਕੋਈ ਬੌਰਾ ਨਹੀਂ, ਉਹ ਕੋਈ ਦੀਵਾਨਾ ਨਹੀਂ, ਉਹ ਤਾਂ ਕਹਿੰਦੇ ਕੋਈ ਔਲੀਆ ਅਵਤਾਰ ਹੈ, ਉਹ ਵੱਡੀ ਕੋਈ ਅਗੰਮੀ ਸ਼ਕਤੀ ਹੈ। ਤੇ ਜਦੋਂ ਐਦਾਂ ਆ ਕਰਕੇ ਉਹ ਮੁੱਲਾ ਨੇ ਦੌਲਤ ਖਾਂ ਲੋਧੀ ਨੂੰ ਬਚਨ ਆਖੇ, ਦੌਲਤ ਖਾਂ ਲੋਧੀ ਕਹਿੰਦਾ ਅੱਛਾ। ਉਹ ਕਹਿੰਦੇ ਇੱਥੇ ਫਿਰ ਹੁਕਮ ਲਾਉਂਦਾ, ਕਹਿੰਦੇ ਜਾਓ ਬੁਲਾ ਕੇ ਲਿਆਓ ਨਾਨਕ ਨੂੰ। ਆਪਣਾ ਅਹਿਲਕਾਰ ਭੇਜਿਆ, ਬੁਲਾਉਣਾ ਕੀਤਾ ਹੈ। ਉਹਨੇ ਜਾ ਕੇ ਆਖਿਆ, ਕਹਿੰਦੇ ਦੌਲਤ ਖਾਂ ਨੇ ਤੁਹਾਨੂੰ ਬੁਲਾਇਆ ਤੇ ਆ ਕਰਕੇ ਉਹਨੇ ਫਿਰ ਦੱਸਿਆ, ਕਹਿੰਦਾ ਜੀ ਨਾਨਕ ਨਹੀਂ ਆਉਂਦਾ। ਉਹ ਕਹਿੰਦਾ ਵੀ ਦੌਲਤ ਖਾਂ ਨੂੰ ਮੇਰੇ ਤੋਂ ਕੀ ਕੰਮ ਹੈ ਹੁਣ, ਨਵਾਬ ਨੂੰ ਮੇਰੇ ਤੋਂ ਕੀ ਕੰਮ ਹੈ? ਜਿਹੜਾ ਵਾਧਾ ਘਾਟਾ ਹੋਇਆ ਉਹਨੂੰ ਆਖਿਆ ਵੀ ਫਕੀਰਾਂ ਵਿੱਚ ਵੰਡ ਦੇ, ਹੁਣ ਉਹਨੂੰ ਕੀ ਕੰਮ ਹੈ? ਕਹਿੰਦੇ ਉਹ ਨਹੀਂ ਆਉਂਦਾ। ਜਾਓ, ਕਹਿੰਦੇ ਫਿਰ ਹੁਕਮ ਕਰ ਦਿੱਤਾ, ਕਹਿੰਦੇ ਫੜ ਕੇ ਲੈ ਆਓ ਫਿਰ ਜੇ ਐਦਾਂ ਨਹੀਂ ਆਉਂਦਾ। ਹੁਣ ਉਹ ਜਿਹੜੇ ਆਇਲਕਾਰ ਭੇਜੇ ਐ, ਆਦਮੀ ਭੇਜੇ ਐ, ਕਹਿੰਦੇ ਜਾ ਕੇ ਉਹਨਾਂ ਨੇ ਆਖਣਾ ਕੀਤਾ ਵੀ ਨਾਨਕ ਜੀ ਨਵਾਬ ਖਤਾ ਹੋ ਰਿਹਾ, ਗੁੱਸਾ ਹੋ ਰਿਹਾ ਵੀ ਜੇ ਤੁਸੀਂ ਏਦਾਂ ਨਾ ਗਏ ਫਿਰ ਸਾਨੂੰ ਫੜ ਕੇ ਲਿਜਾਣਾ ਪੈਣਾ, ਚਲੋ ਤੁਸੀਂ। ਫਿਰ ਇਤਿਹਾਸ ਲਿਖਦਾ, ਕਹਿੰਦੇ ਗੁਰੂ ਨਾਨਕ ਸਾਹਿਬ ਜੀ ਆਉਂਦੇ ਆ ਆਪ ਆ ਕਰਕੇ ਨਵਾਬ ਅੱਗੇ ਜਦੋਂ ਖੜੇ ਆ ਗੁਰੂ ਸਾਹਿਬ, ਨਵਾਬ ਦੌਲਤ ਖਾਨ ਲੋਧੀ ਪੁੱਛਦਾ, ਕਹਿੰਦੇ ਪਹਿਲਾਂ ਕਿਉਂ ਨਹੀਂ ਆਏ? ਹੁਕਮ ਨਹੀਂ ਮੰਨਿਆ, ਸਲਾਮ ਨਹੀਂ ਕੀਤੀ ਗੁਰੂ ਸਾਹਿਬ ਨੇ ਆ ਕਰਕੇ। ਪਹਿਲਾਂ ਸਾਰੇ ਜਣੇ ਸਲਾਮ ਕਰਦੇ ਹੁੰਦੇ ਸੀ ਤੇ ਐਤਕੀ ਗੁਰੂ ਸਾਹਿਬ ਨੇ ਨਾ ਕੋਈ ਨਮਸਕਾਰ ਕੀਤੀ, ਨਾ ਕੋਈ ਸਲਾਮ ਦੁਆ, ਕੁਛ ਨਹੀਂ ਆਖਿਆ। ਤੇ ਦੌਲਤ ਖਾਨ ਲੋਧੀ ਕਹਿੰਦਾ ਨਾ ਹੀ ਤੁਸੀਂ ਆਏ ਹੋ ਤੇ ਨਾ ਹੀ ਅੱਜ ਸਲਾਮ ਕੀਤੀ ਹੈ। ਗੁਰੂ ਸਾਹਿਬ ਕਹਿੰਦੇ ਨਵਾਬ ਜਦੋਂ ਤੇਰਾ ਮੈਂ ਖਿਦਮਤਕਾਰ ਸੀ, ਜਦੋਂ ਤੇਰੇ ਘਰ ਵਿੱਚ ਮੈਂ ਨੌਕਰੀ ਕਰਦਾ ਸੀ, ਉਦੋਂ ਤੇਰੇ ਹੁਕਮ ਤੇ ਮੈਂ ਵਹੀਆਂ ਲੈ ਕੇ ਆਪ ਆਉਂਦਾ ਰਿਹਾ, ਅਸੀਂ ਆਪ ਆਉਂਦੇ ਰਹੇ ਹਾਂ, ਕਹਿੰਦੇ ਤੈਨੂੰ ਲੇਖਾ ਦੇਣ ਵਾਸਤੇ, ਹਿਸਾਬ ਕਿਤਾਬ ਦੇਣ ਵਾਸਤੇ। ਪਰ ਕਹਿੰਦੇ ਆਪਣਾ ਲੇਖਾ ਹੁਣ ਤੀਜੀ ਵਾਰ ਹੋ ਨਿਬੜਿਆ, ਹੁਣ ਮੈਂ ਤੇਰਾ ਖਿਦਮਤਕਾਰ ਨਹੀਂ, ਹੁਣ ਮੈਂ ਖੁਦਾ ਦਾ ਖਿਦਮਤਕਾਰ ਹਾਂ, ਹੁਣ ਮੈਂ ਕਹਿੰਦੇ ਖੁਦਾ ਦਾ ਹੋਏ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਇਹ ਬਚਨ ਜਦੋਂ ਆਖੇ, ਫਿਰ ਨਵਾਬ ਦੌਲਤ ਖਾਂ ਆਖਦਾ ਚਲੋ ਠੀਕ ਹੈ, ਫਿਰ ਆਪਾਂ ਦੇਖਾਂਗੇ। ਕਹਿੰਦੇ ਜੇ ਤੂੰ ਖੁਦਾਏ ਦਾ ਹੋਇਆ ਤੇ ਖੁਦਾਇਆ ਤੇਰਾ ਹੈ ਕਿ ਨਹੀਂ ਹੈ, ਇਹ ਆਪਾਂ ਦੇਖਦੇ ਹਾਂ। ਕਹਿੰਦੇ ਅਗਲਾ ਪ੍ਰਸੰਗ ਜੋ ਆ ਰਿਹਾ ਗੁਰੂ ਪਿਆਰ ਵਾਲਿਓ, ਉਹ ਫਿਰ ਜਦੋਂ ਨਵਾਬ ਦੌਲਤ ਖਾਂ ਸਤਿਗੁਰਾਂ ਨੂੰ ਲੈ ਕੇ ਜਾਂਦਾ ਹੈ ਮਸਜਿਦ ਦੇ ਵਿੱਚ, ਮਸਜਿਦ ਦੇ ਵਿੱਚ, ਉੱਥੇ ਜਾ ਕੇ ਨਮਾਜ਼ ਅਦਾ ਹੁੰਦੀ ਹੈ। ਉਹ ਪ੍ਰਸੰਗ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ, ਸਮਾਂ ਹੋ ਚੁੱਕਿਆ ਹੈ। ਆਓ ਧੰਨਵਾਦ ਹੈ ਸੰਗਤਾਂ ਦਾ ਜੋ ਆਪ ਜੀ ਪਹੁੰਚ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਹਰ ਰੋਜ਼ ਸਰਵਣ ਕਰਦੇ ਹੋ। ਸੋ ਭਾਈ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸੇ ਤਰੀਕੇ ਦੇ ਨਾਲ ਹਾਜ਼ਰੀਆਂ ਭਰੋ ਗੁਰੂ ਘਰ ਦੀਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ Ladiwar Katha ਵਿਚਾਰ ਜੋ ਪਿਛਲੇ ਕਈ ਰੋਜ਼ ਤੋਂ ਆਪ ਜੀ ਸਰਵਣ ਕਰਦੇ ਆ ਰਹੇ ਹੋ, ਨਿਰੰਤਰ ਇਸੇ ਤਰ੍ਹਾਂ ਇਤਿਹਾਸ ਸਾਂਝ ਪੈਂਦੀ ਹੈ। ਸੋ ਆਓ ਰਲ ਮਿਲ ਕੇ ਸਤਿਗੁਰਾਂ ਦੇ ਪਾਵਨ ਇਤਿਹਾਸ ਨਾਲ ਜੁੜਨਾ ਕਰੀਏ। ਬੜਾ ਕੁਝ ਸਿੱਖਣ ਨੂੰ ਮਿਲਦਾ ਹੈ, ਸਤਿਗੁਰੂ ਦੀਆਂ ਬੜੀਆਂ ਰਹਿਮਤਾਂ ਹੁੰਦੀਆਂ ਨੇ। ਬੋਲਦਿਆਂ ਪਾਸੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਸਤਿਗੁਰੂ ਔਰ ਸੰਗਤ ਬਖਸ਼ਣ ਯੋਗ ਹੋ ਜੀ ਬਖਸ਼ ਲੈਣਾ, ਭੁੱਲਾਂ ਨਾ ਚਿਤਾਰਨੀਆਂ। ਗੱਜ ਵੱਜ ਕੇ ਸ਼ਲੋਕ ਵਿੱਚ ਬੋਲੋ ਅਰਦਾਸ ਬੇਨਤੀ। ਉਸ ਤੋਂ ਬਾਅਦ ਸਤਿਗੁਰਾਂ ਦੇ ਪਾਵਨ ਹੁਕਮ ਸਤਿਨਾਮ ਵਾਹਿਗੁਰੂ ਕਰਦਿਆਂ ਕਰੋ ਕਰੀ ਚਾਲੇ ਪਾਉਣੇ ਜੀ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ। ਕਰਮੀ ਆਪੋ ਆਪਣੀ ਕੇ ਨੇੜੇ ਕੇ, ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ। ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।